Jazbaati Zindagi stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਟੋਭੇ ਵਿਚਲਾ ਪੈਂਡਾ ਦੇ ਨਾਲ, ਜੋ ਕਿ ਲਿਖਤ ਹੈ ਪ੍ਰਸਿੱਧ ਕਹਾਣੀਕਾਰ ਗੁਰਮਲਕੀਤ ਸਿੰਘ ਕਾਹਲੋਂ ਜੀ ਦੀ। ਉਮੀਦ ਕਰਦੀ ਹਾਂ ਤੁਸੀਂ ਇਹਨਾਂ ਦੀਆਂ ਐਤਵਾਰ ਸਪੈਸ਼ਲ ਕਹਾਣੀਆਂ ਵਾਂਗ ਇਸ ਕਹਾਣੀ ਨੂੰ ਵੀ ਬਹੁਤ ਪਸੰਦ ਕਰੋਗੇ। ਅੱਜ ਲੌਂਗ ਵੀਕਐਂਡ ਦਾ ਆਖਰੀ ਦਿਨ ਆ। ਇਸ ਵਾਰ ਵੀ ਮੈਂ ਸਾਰੇ ਕੰਮ ਤਾਂ ਸ਼ਨੀਵਾਰ ਨੂੰ ਮੁਕਾ ਲਏ ਸੀ। ਕਈ ਦਿਨਾਂ ਤੋਂ ਨੈਟਫਲਿਕਸ ਤੇ ਦੋ ਨਵੀਆਂ ਫਿਲਮਾਂ ਚੜ੍ਹੀਆਂ ਹੋਈਆਂ ਸੀ। ਕੱਲ੍ਹ ਐਤਵਾਰ ਦੋਵੇਂ ਵੇਖ ਲਈਆਂ। ਇੱਕ ਭਾਰਤ ਪਾਕਿਸਤਾਨ ਵੰਡ ਦੇ ਦੁਖਾਂਤ ਬਾਰੇ ਸੀ। ਉਹ ਦੁਖਾਂਤ ਜਿਸ ਨੂੰ ਸਾਡੇ ਵੱਡੇ ਵਡੇਰਿਆਂ ਪਿੰਡੇ ਉੱਤੇ ਹੰਢਾਇਆ। ਉਸ ਬਾਰੇ ਸੁਣੀਆਂ ਗੱਲਾਂ ਬਚਪਨ ਤੋਂ ਸਾਡੇ ਮਨਾਂ ਉੱਤੇ ਉੱਕਰੀਆਂ ਪਈਆਂ ਨੇ। ਦੂਜੀ ਫਿਲਮ ਕਾਫੀ ਵੱਖਰੀ ਸੀ। ਕੀ ਉਹ ਵਾਕਿਆ ਹੀ ਵੱਖਰੀ ਸੀ? ਮੇਰਾ ਮਨ ਮੈਨੂੰ ਹੀ ਸਵਾਲ ਕਰਨ ਲੱਗਿਆ। ਹਾਂ, ਮੈਂ ਠੋਕ ਵਜਾ ਕੇ ਇੱਕ ਵਾਰ ਨਹੀਂ, ਕਈ ਵਾਰ ਹਾਂ ਕਿਹਾ। ਪਰ ਉਹ ਮਨ ਆ, ਪਤਾ ਨਹੀਂ ਔਰਤਾਂ ਦੇ ਮਨਾਂ 'ਚ ਵੀ ਕਦੇ-ਕਦੇ ਕਿਉਂ ਮਰਦਾਊਪੁਣਾ ਜਾਗ ਆਉਂਦਾ। ਮੰਨਣ ਲਈ ਤਿਆਰ ਹੀ ਨਹੀਂ ਹੁੰਦੇ। ਹੈਂਕੜਬਾਜ਼ ਹੁੰਦੇ ਨੇ ਨਾ। ਹੈਂਕੜਬਾਜ਼ ਗਲਤੀਆਂ ਥੋੜ੍ਹਾ ਮੰਨਦੇ ਹੁੰਦੇ ਆ। ਮੇਰੇ ਅੰਦਰਲੀ ਸੋਚ ਯਾਨੀ ਔਰਤ ਬੋਲ ਪੈਂਦੀ ਆ। ਲੰਘੀ ਰਾਤ ਮੈਂ ਉਸਲ ਵੱਟੇ ਲੈਂਦਿਆਂ ਲੰਘਾਈ ਸੀ। ਮਨ ਤੇ ਸੋਚ ਯਾਨੀ ਔਰਤ ਮਰਦ ਦੀ ਵਿਚਾਰਕ ਬਹਿਸ ਚੱਲਦੀ ਰਹੀ। ਅੱਜ ਬਾਹਰ ਦਾ ਕਰਨ ਵਾਲਾ ਕੋਈ ਕੰਮ ਹੈ ਨਹੀਂ, ਇਸੇ ਲਈ ਕਲਮ ਫੜ ਕੇ ਬੈਠ ਗਈ ਹਾਂ। ਇੰਜ ਦੀ ਕਸ਼ਮਕਸ਼ ਮੌਕੇ ਕਲਮ ਮੇਰਾ ਬੜਾ ਸਾਥ ਦਿੰਦੀ ਆ। ਕਾਗਜ਼ਾਂ ਦੇ ਵਰਕਿਆਂ ਉੱਤੇ ਮਾਰੀਆਂ ਝਰੀਟਾਂ ਦੁੱਧ ਪਾਣੀ ਦਾ ਨਿਖੇੜਾ ਕਰ ਦਿੰਦੀਆਂ ਨੇ। ਮੇਰੀਆਂ ਉਂਗਲਾਂ ਦੀ ਪਕੜ 'ਚ ਆਈ ਕਲਮ ਤਿਆਰ ਆ ਜਜ਼ਬਾਤਾਂ ਨੂੰ ਸ਼ਬਦਾਂ ਦੇ ਹਾਰ 'ਚ ਪਰੋਣ ਲਈ, ਪਰ ਮਨ ਡਾਂਗ ਫੜੀ ਸਿਰ ਤੇ ਖੜ੍ਹ ਗਿਆ ਲੱਗਦਾ। ਆਖਰ ਅੱਖਾਂ ਨੇ ਮੇਰਾ ਦਰਦ ਪਹਿਚਾਣਿਆ, ਆਪਣੇ ਆਪ ਬੰਦ ਹੋ ਗਈਆਂ। ਮੈਂ ਅੰਤਰ ਧਿਆਨ ਹੋ ਰਹੀ ਹਾਂ। ਯਾਦਾਂ ਦੀ ਪਟਾਰੀ ਹੌਲੀ-ਹੌਲੀ ਖੁੱਲ੍ਹਣ ਲੱਗ ਪਈ ਆ। ਉਂਗਲਾਂ 'ਚ ਹਰਕਤ ਹੋਣ ਲੱਗ ਪਈ ਆ। ਕਲਮ ਘੁੱਟ ਕੇ ਫੜੀ ਗਈ। ਕਾਪੀ ਦੇ ਚਿੱਟੇ ਵਰਕੇ ਕਾਲੇ ਹੋਣ ਲਈ ਤਿਆਰ ਹੋ ਗਏ ਨੇ। ਦਾਦੀ ਦੱਸਦੀ ਹੁੰਦੀ ਸੀ, ਬਾਰ ਵਿੱਚ ਸਾਡੇ 2 ਮਰੱਬੇ ਜ਼ਮੀਨ ਹੁੰਦੀ ਸੀ। ਦੇਸ਼ਾਂ ਦੀ ਵੰਡ ਨੇ ਸਾਡੇ ਮੁਰੱਬੇ ਖੋਹ ਲਏ। ਦਾਦਾ ਜੀ ਰਸਤੇ 'ਚ ਕੱਟੇ ਵੱਢੇ ਗਏ। ਦਾਦੀ ਨੇ ਦੋਵਾਂ ਜਵਾਕਾਂ ਨੂੰ ਸੱਜੇ ਖੱਬੇ ਬਹਾਇਆ ਤੇ ਗੱਡੇ ਮੂਹਰੇ ਜੁੜੇ ਬਲਦਾਂ ਨੂੰ ਪੁਚਕਾਰਦੇ ਹੋਏ ਲੰਮੇ ਪੈਰ ਪਟਵਾਉਂਦਿਆਂ ਵੰਡ ਵਾਲੀ ਲਕੀਰ ਪਾਰ ਕੀਤੀ ਸੀ। ਦਾਦੀ ਦੇ ਜੇਠ ਦਾ ਗੱਡਾ ਰਸਤੇ 'ਚ ਕਿਤੇ ਅੱਗੇ ਪਿੱਛੇ ਹੋ ਗਿਆ ਸੀ। ਮਹੀਨੇ ਕੁ ਬਾਅਦ ਉਸਨੇ ਭਾਬੀ ਤੇ ਭਤੀਜਿਆਂ ਨੂੰ ਆਣ ਲੱਭਿਆ। ਦਾਦੀ ਆਪਣੀ ਜਠਾਣੀ ਤੋਂ ਜ਼ਿਆਦਾ ਸੋਹਣੀ ਤੇ ਸੁਚੱਜੀ ਸੀ। ਪਤਾ ਨਹੀਂ ਜੇਠ ਨੂੰ ਘੁੰਡ 'ਚ ਉਸ ਦਾ ਚਿਹਰਾ ਦਿਖ ਗਿਆ ਸੀ ਜਾਂ ਦਾਦੀ ਦੀ ਚਾਲ ਢਾਲ ਤੇ ਮੋਹਿਤ ਹੋ ਗਿਆ ਸੀ। ਉਹ ਨਿੱਕੇ ਭਰਾ ਦੇ ਵਿਆਹ ਤੋਂ ਛੇਤੀ ਬਾਅਦ ਟੀਹਰੀ ਅੱਖ ਨਾਲ ਦਾਦੀ ਵੱਲ ਝਾਕਣ ਲੱਗ ਪਿਆ ਸੀ। ਦਾਦਾ ਜੀ ਦੀ ਮੌਤ ਨੇ ਉਸ ਦਾ ਮੈਦਾਨ ਖਾਲੀ ਕਰਤਾ। ਲੋਕਾਂ ਦੇ ਕਹਿਣ ਤੇ ਵੀ ਦਾਦੀ ਉਸ ਨਾਲ ਚਾਦਰ ਪਵਾਉਣੀ ਨਾ ਮੰਨੀ। ਉਦੋਂ ਦੋ ਵਿਆਹਾਂ ਦੀ ਰੋਕ-ਟੋਕ ਨਹੀਂ ਸੀ ਹੁੰਦੀ।
ਦਾਦੀ ਦੇ ਜੇਠ ਨੇ ਭੱਜ ਨੱਸ ਕੇ ਬਾਰ ਵਾਲੀ ਜ਼ਮੀਨ ਫਗਵਾੜੇ ਕੋਲ ਅਲਾਟ ਕਰਵਾ ਲਈ ਸੀ। ਦੋ ਚੱਕਾਂ ਵਿੱਚ ਅਲਾਟ ਹੋਈ ਜ਼ਮੀਨ ਸਾਂਝੀ ਸੀ। ਜੇਠ ਨੇ ਧੱਕੇ ਨਾਲ ਨਿਆਈਂ ਵਾਲੀ ਆਪ ਲੈ ਲਈ ਤੇ ਪਿੰਡੋਂ ਦੂਰ ਵਾਲਾ ਚੱਕ ਥੋੜ੍ਹਾ ਵੱਧ ਦਾ ਲਾਲਚ ਦੇ ਕੇ ਸਾਨੂੰ ਦੇ ਦਿੱਤਾ। ਉਸ ਦੇ ਚੱਕ 'ਚ ਦੋ ਖੂਹ ਸੀ, ਪਰ ਸਾਡੇ ਖੇਤ ਬਰਾਨੀ ਸੀ। ਥੋੜ੍ਹੇ ਸਾਲਾਂ 'ਚ ਮੇਰੇ ਡੈਡੀ ਤੇ ਚਾਚਾ ਜਵਾਨ ਹੋ ਗਏ। ਉਹਨਾਂ ਦੇ ਹਾਣੀ ਬਜ਼ੁਰਗ ਦੱਸਦੇ ਨੇ ਕਿ ਦੋਵੇਂ ਭਰਾ ਮਿਹਨਤੀ ਬੜੇ ਸੀ। ਦਾਦੀ ਖੇਤਾਂ 'ਚ ਰੋਟੀ ਲੈ ਕੇ ਜਾਂਦੀ ਤਾਂ ਉਸ ਦੇ ਹੱਥ ਖੂੰਡਾ ਫੜਿਆ ਹੁੰਦਾ। ਕਿਸੇ ਦੀ ਕੀ ਮਜਾਲ ਕਿ ਚੂੰ ਵੀ ਕਰ ਜਾਏ। ਥੋੜ੍ਹੇ ਸਾਲਾਂ ਬਾਅਦ ਸਾਡੇ ਖੇਤਾਂ ਨੂੰ ਨਹਿਰ ਦਾ ਪਾਣੀ ਲੱਗ ਗਿਆ। ਫਸਲਾਂ ਵਧੀਆ ਝਾੜ ਦੇਣ ਲੱਗੀਆਂ। 2-3 ਸਾਲਾਂ 'ਚ ਸਾਡੇ ਦਿਨ ਫਿਰ ਗਏ। 2 ਸਾਲਾਂ ਦੇ ਫਰਕ ਨਾਲ ਡੈਡੀ ਤੇ ਚਾਚਾ ਵਿਆਹੇ ਗਏ। ਦਾਦੀ ਨੂੰ ਚੁੱਲ੍ਹੇ ਚੌਂਕੇ ਤੋਂ ਵਿਹਲ ਮਿਲ ਗਈ। ਪਿੰਡ 'ਚ ਸਾਡੇ ਟੱਬਰ ਦੀ ਪਹਿਚਾਣ ਬਣ ਗਈ। ਸਾਲ ਲੰਘਦੇ ਗਏ ਤੇ ਸਾਡੀ ਭੈਣ ਭਰਾਵਾਂ ਦੀ ਗਿਣਤੀ ਵੱਧਦੀ ਗਈ। ਛੇਆਂ 'ਚੋਂ ਮੈਂ ਆਖਰੀ ਹਾਂ। ਇੱਕ ਭੈਣ ਤੇ ਚਾਰ ਭਰਾ ਮੈਥੋਂ ਵੱਡੇ ਨੇ। ਮੈਂ ਦੂਜੀ ਤੀਜੀ 'ਚ ਹੁੰਦੀ ਸੀ ਤੇ ਵੱਡੀ ਭੈਣ ਐਮਏ ਕਰਦੀ ਸੀ। ਕੋਈ ਗੱਭਰੂ ਮੈਨੂੰ ਲਿਫਾਫਾ ਫੜਾ ਜਾਇਆ ਕਰੇ ਦੀਦੀ ਨੂੰ ਦੇਣ ਲਈ। ਕਦੇ ਦੀਦੀ ਨੇ ਵੀ ਲਿਖ ਕੇ ਮੈਨੂੰ ਦੇ ਦੇਣਾ ਕਿ ਉਹ ਆਊ ਤਾਂ ਦੇ ਦੇਈਂ। ਮੇਰੇ ਕੋਰੇ ਮਨ 'ਚ ਕਦੇ ਸਵਾਲ ਨਾ ਆਉਂਦਾ ਕਿ ਇਹ ਕੀ ਆ, ਕਿਉਂ ਇਹ ਲਿਫਾਫੇ ਦਿੰਦੇ ਨੇ ਇੱਕ ਦੂਜੇ ਨੂੰ। ਉਦੋਂ ਤੱਕ ਕਿਸੇ ਪਿਆਰ ਪੂਰ ਦੀ ਸਮਝ ਮੇਰੇ ਖਾਨੇ ਅਜੇ ਨਹੀਂ ਸੀ ਪਈ, ਪਰ ਲਿਫਾਫਿਆਂ ਤੋਂ ਕੁੜੀਆਂ ਮੁੰਡਿਆਂ ਦੀ ਆਪਸੀ ਖਿੱਚ ਦਾ ਪਰਛਾਵਾਂ ਮੇਰੇ ਕੋਰੇ ਮਨ ਉੱਤੇ ਛਾਂ ਕਰਨ ਲੱਗ ਪਿਆ ਸੀ। ਉਹਨਾਂ ਦੋਹਾਂ ਦਾ ਲਿਫਾਫਾ ਲੈਣ ਦੇਣ ਮੇਰੇ ਪੰਜਵੀਂ ਪਾਸ ਕਰਨ ਤੱਕ ਚੱਲਦਾ ਰਿਹਾ। ਮੈਂ ਛੇਵੀਂ 'ਚ ਸੀ ਜਦ ਦੀਦੀ ਦੇ ਵਿਆਹ ਦੀਆਂ ਗੱਲਾਂ ਹੋਣ ਲੱਗੀਆਂ। ਉਹ ਕਈ ਕਈ ਦਿਨ ਗੁੰਮਸੁੰਮ ਪਈ ਰਹਿੰਦੀ। ਉਦੋਂ ਤੱਕ ਮੈਂ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰ ਚੁੱਕੀ ਸੀ। ਕੁਝ ਮਹੀਨਿਆਂ ਬਾਅਦ ਉਸ ਦੇ ਵਿਆਹ ਮੌਕੇ ਲਾੜੇ ਨੂੰ ਵੇਖਿਆ ਤਾਂ ਮੈਨੂੰ ਲਿਫਾਫਿਆਂ ਦੇ ਆਦਾਨ ਪ੍ਰਦਾਨ ਦੀ ਸਮਝ ਆਈ ਕਿ ਉਹ ਦੋਹਾਂ ਦੇ ਪ੍ਰੇਮ ਪੱਤਰ ਹੁੰਦੇ ਹੋਣਗੇ। ਵਿਆਹ ਤੋਂ ਬਾਅਦ ਜੀਜਾ ਜੀ ਅਕਸਰ ਸਾਡੇ ਘਰ ਆਏ ਰਹਿੰਦੇ। ਉਹਨਾਂ ਬੜੇ ਵਧੀਆ ਕੱਪੜੇ ਪਾਏ ਹੁੰਦੇ। ਉਹ ਅਤਰ ਫੁਲੇਲ ਦੇ ਬੜੇ ਸ਼ੌਕੀਨ ਸੀ। ਮੈਨੂੰ ਉਹਨਾਂ ਕੋਲੋਂ ਆਉਂਦੀ ਖੁਸ਼ਬੂ ਬੜੀ ਚੰਗੀ ਲੱਗਦੀ। ਸੁੰਘਣ ਵਾਸਤੇ ਮੈਂ ਵਾਰ-ਵਾਰ ਜੀਜਾ ਜੀ ਦੇ ਕੋਲੋਂ ਲੰਘਦੀ। ਉਹ ਮੇਰੇ ਨਾਲ ਨਿੱਕੀਆਂ-ਨਿੱਕੀਆਂ ਸ਼ਰਾਰਤਾਂ ਕਰਦੇ, ਜੋ ਮੈਨੂੰ ਚੰਗੀਆਂ ਲੱਗਦੀਆਂ। ਕਦੇ ਛੁੱਟੀਆਂ ਹੁੰਦੀਆਂ ਤਾਂ ਮੈਂ ਮੰਮੀ ਦੇ ਨਾਲ ਭੈਣ ਦੇ ਸਹੁਰੇ ਘਰ ਜਾ ਆਉਂਦੀ। 2-3 ਵਾਰ ਤੋਂ ਬਾਅਦ ਮੈਂ ਇਕੱਲੀ ਜਾਣ ਲੱਗ ਪਈ ਤੇ 1-2 ਦਿਨ ਰਹਿ ਵੀ ਆਉਂਦੀ। ਮੇਰੀ ਭੈਣ ਬੜਾ ਤੇਹ ਕਰਦੀ ਸੀ ਮੇਰਾ। ਉਦੋਂ ਮੈਂ 9ਵੀਂ 'ਚ ਸੀ। ਸਰਦੀਆਂ ਦੀਆਂ 10 ਛੁੱਟੀਆਂ ਹੋਈਆਂ। ਮੈਂ ਭੈਣ ਕੋਲ ਰਹਿਣ ਚਲੀ ਗਈ। ਉਦੋਂ ਤੱਕ ਮੈਨੂੰ ਔਰਤਾਂ ਦੇ ਪੇਟ ਫੁੱਲਣ ਦੇ ਕਾਰਨ ਦੀ ਸਮਝ ਆ ਗਈ ਹੋਈ ਸੀ। ਸਕੂਲ 'ਚੋਂ ਕੁਝ ਕੁੜੀਆਂ ਇਹੋ ਜਿਹੀਆਂ ਗੱਲਾਂ ਕਰਦੀਆਂ ਸੀ। ਭੈਣ ਦਾ ਵਧਿਆ ਪੇਟ ਵੇਖ ਮੈਂ ਸਮਝ ਗਈ ਕਿ ਉਹ 2 ਤੋਂ 3 ਹੋਣ ਵਾਲੇ ਹਨ। ਜੀਜਾ ਜੀ ਦੀਆਂ ਮੇਰੇ ਨਾਲ ਸ਼ਰਾਰਤਾਂ ਵੱਧ ਗਈਆਂ ਸੀ।
ਕਦੇ-ਕਦੇ ਉਹ ਮੇਰੇ ਲੱਕ ਦੁਆਲੇ ਬਾਂਹ ਪਾ ਲੈਂਦੇ, ਪਰ ਇੰਜ ਕਰਨ ਤੋਂ ਪਹਿਲਾਂ ਉਹ ਆਲਾ-ਦੁਆਲਾ ਵੇਖਦੇ ਕਿ ਮੇਰੀ ਭੈਣ ਕਿੱਥੇ ਆ। ਮੈਨੂੰ ਉਹਨਾਂ ਦੀ ਨੇੜਤਾ 'ਚੋਂ ਆਉਂਦੀ ਖੁਸ਼ਬੂ ਚੰਗੀ ਲੱਗਦੀ। ਮੇਰਾ ਭੋਲਾਪਨ ਮੈਨੂੰ ਚੇਤਾਵਨੀ ਨਾ ਦਿੰਦਾ। ਉਦੋਂ ਭੈਣ ਕੋਲ ਗਈ ਨੂੰ ਮੇਰਾ ਤੀਜਾ ਕੁ ਦਿਨ ਸੀ। ਬ੍ਰੇਕਫਾਸਟ ਬਣਾਉਣ ਗਈ ਭੈਣ ਨੂੰ ਕੁਝ ਹੋਣ ਲੱਗਿਆ। ਉਹਨਾਂ ਦੀ ਕੰਮ ਵਾਲੀ ਦਾਈਪੁਣਾ ਜਾਣਦੀ ਸੀ। ਉਸਨੇ ਭੈਣ ਨੂੰ ਬਿਸਤਰੇ ਤੇ ਲਟਾ ਕੇ ਆਪਣੇ ਢੰਗ ਨਾਲ ਚੈੱਕ ਕੀਤਾ ਤੇ ਜੀਜਾ ਜੀ ਨੂੰ ਆਵਾਜ਼ ਮਾਰ ਕੇ ਛੇਤੀ ਹਸਪਤਾਲ ਲਿਜਾਣ ਲਈ ਕਿਹਾ। ਜੀਜਾ ਜੀ ਕੋਲ ਉਦੋਂ ਮੋਟਰਸਾਈਕਲ ਹੁੰਦਾ ਸੀ। ਉਹ ਗਏ ਤੇ ਝੱਟ ਟੈਕਸੀ ਲੈ ਆਏ। ਹਸਪਤਾਲ ਜਾਣ ਦੇ 2-3 ਘੰਟੇ ਬਾਅਦ ਜੀਜਾ ਜੀ ਘਰ ਆਏ ਤੇ ਮੈਨੂੰ ਜੱਫੀ ਵਿੱਚ ਲੈ ਕੇ ਕਹਿੰਦੇ, ਤੇਰਾ ਭਾਂਜਾ ਆ ਗਿਆ। ਮੈਨੂੰ ਭਾਂਜੇ ਵਾਲੀ ਗੱਲ ਦੀ ਸਮਝ ਲੱਗਣ 'ਚ ਥੋੜ੍ਹੀ ਦੇਰ ਹੋ ਗਈ। ਸਮਝ ਲੱਗੀ ਤਾਂ ਮੈਂ ਖੁਸ਼ੀ ਨਾਲ ਜੀਜਾ ਜੀ ਨੂੰ ਚੰਬੜ ਗਈ। ਅਸਲ 'ਚ ਉਹ ਬੱਚੇ ਦੇ ਕੱਪੜੇ ਲੈਣ ਆਏ ਸੀ। ਜਲਦੀ ਨਾਲ ਕੱਪੜੇ ਲੈ ਕੇ ਉਹ ਹਸਪਤਾਲ ਮੁੜ ਗਏ। ਉਹਨਾਂ ਕਿਸੇ ਰਾਹੀਂ ਖੁਸ਼ਖਬਰੀ ਸਾਡੇ ਪਿੰਡ ਵੀ ਪਹੁੰਚਾ ਦਿੱਤੀ। ਮੰਮੀ ਉਸੇ ਵੇਲੇ ਨੈਕ ਸੁੱਕ ਲੈ ਕੇ ਤੇ ਬੱਸ ਚੜ੍ਹ ਕੇ ਹਸਪਤਾਲ ਪਹੁੰਚ ਗਈ। ਜੀਜਾ ਜੀ ਸ਼ਰਾਬ ਦੇ ਬੜੇ ਸ਼ੌਕੀਨ ਸੀ। ਉਸ ਰਾਤ ਉਹ ਰੱਜ ਕੇ ਘਰ ਆਏ। ਉਦੋਂ ਤੱਕ ਮੈਂ ਖਾਣੇ ਬਣਾਉਣੇ ਸਿੱਖ ਗਈ ਹੋਈ ਸੀ। ਰਾਤ ਦਾ ਖਾਣਾ ਮੈਂ ਤਿਆਰ ਕੀਤਾ ਹੋਇਆ ਸੀ। ਜੀਜਾ ਜੀ ਨੇ ਜਿੱਦ ਕੀਤੀ ਕਿ ਖਾਣੇ ਦੀਆਂ ਬੁਰਕੀਆਂ ਮੈਂ ਉਸ ਦੇ ਮੂੰਹ 'ਚ ਪਾਵਾਂ। ਇੰਜ ਕਰਦਿਆਂ ਕਦੇ ਉਹ ਮੇਰਾ ਹੱਥ ਫੜਦੇ ਤੇ ਕਦੇ ਹੋਰ ਕੋਈ ਛੇੜਛਾੜ ਕਰਦੇ। ਉਹਨਾਂ ਕੋਲੋਂ ਆਉਂਦੀ ਸ਼ਰਾਬ ਦੀ ਗੰਧ ਨੇ ਮੇਰਾ ਸਿਰ ਦੁਖਣੇ ਲਾ ਦਿੱਤਾ ਸੀ। ਖਾਣਾ ਖਾ ਉਹ ਬਿਸਤਰੇ ਤੇ ਜਾ ਪਈ। ਥੋੜ੍ਹੀ ਦੇਰ ਬਾਅਦ ਉਹਨਾਂ ਪਾਣੀ ਮੰਗਿਆ। ਪਾਣੀ ਦੇ ਕੇ ਖਾਲੀ ਗਲਾਸ ਲਿਜਾਣ ਲਈ ਮੈਂ ਕੋਲ ਖੜ੍ਹ ਗਈ। ਗਲਾਸ ਪਾਸੇ ਸੁੱਟ ਕੇ ਉਹਨਾਂ ਬਾਹੋਂ ਖਿੱਚ ਕੇ ਮੈਨੂੰ ਕੋਲ ਬਹਾ ਲਿਆ ਤੇ ਮੇਰੇ ਸੁਹੱਪਣ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਣ ਲੱਗੇ। ਉਹਨਾਂ ਦੇ ਹੱਥਾਂ ਦੀ ਛੋਹ ਨਾਲ ਮੇਰੇ ਸਰੀਰ 'ਚ ਅਜੀਬ ਜਿਹੀਆਂ ਹਰਕਤਾਂ ਹੋਣ ਲੱਗੀਆਂ। ਮੈਨੂੰ ਸਮਝ ਨਾ ਲੱਗੇ ਕਿ ਇਹ ਹੋ ਕੀ ਰਿਹਾ ਏ। ਮੇਰੇ ਮਨ 'ਚ ਇੱਜ਼ਤ ਦੇ ਖਤਰੇ ਦਾ ਪੈਦਾ ਹੋਇਆ ਸ਼ੱਕ ਫਿੱਕਾ ਪੈਣ ਲੱਗਾ। ਕੁਝ ਪਲਾਂ ਬਾਅਦ ਮੈਂ ਉਹਨਾਂ ਦੀਆਂ ਬਾਹਾਂ 'ਚ ਘੁੱਟੀ ਹੋਈ ਤੜਪ ਰਹੀ ਸੀ। ਕੁਝ ਦੇਰ ਪਹਿਲਾਂ ਤੱਕ ਚੰਗਾ ਲੱਗਣ ਵਾਲਾ ਜੀਜਾ ਮੈਨੂੰ ਰਾਖਸ਼ ਵਰਗਾ ਲੱਗੇ। ਅਗਲੀ ਸਵੇਰ ਮੇਰੇ ਤੋਂ ਉੱਠਿਆ ਨਹੀਂ ਸੀ ਜਾ ਰਿਹਾ। ਪਰ ਢੀਠ ਜੀਜਾ ਪਲੋਸਦੇ ਹੋਏ ਰਾਤ ਵਾਲੀ ਗੱਲ ਲਈ ਮੁਆਫੀਆਂ ਮੰਗਦੇ ਹੋਏ ਕਿਸੇ ਕੋਲ ਗੱਲ ਨਾ ਕਰਨ ਦੀ ਗੁਹਾਰ ਲਾਉਂਦਾ ਕੰਨ ਫੜ ਰਿਹਾ ਸੀ। ਪਤਾ ਨਹੀਂ ਕਿਉਂ ਉਸ ਦਾ ਚਿਹਰਾ ਵੇਖ ਕੇ ਮੇਰੇ ਮਨ 'ਚ ਲਿਹਾਜ਼ ਪੁੰਗਰ ਆਇਆ। ਸਹੇਲੀਆਂ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਮੈਂ ਉੱਠੀ ਤੇ ਚਾਹ ਬਣਾ ਕੇ ਉਸ ਦੇ ਮੂਹਰੇ ਲਿਜਾ ਰੱਖੀ। ਉਹ ਸਵੇਰੇ ਉੱਠਦੇ ਸਾਰ ਨਹਾ ਕੇ ਕੱਪੜਿਆਂ ਉੱਤੇ ਅਤਰ ਦਾ ਛਿੜਕਾਅ ਕਰ ਆਇਆ ਸੀ। ਸੁਗੰਧੀ ਮੇਰੀ ਕਮਜ਼ੋਰੀ ਹੋਣ ਕਰਕੇ ਚੰਗੀ ਲੱਗਣ ਲੱਗੀ। ਮੈਂ ਗੁੱਸਾ ਛੱਡ ਉਸ ਦੇ ਨਾਲ ਰਾਤ ਵਾਲੀਆਂ ਗੱਲਾਂ ਕਰਨ ਲੱਗ ਪਈ। ਸ਼ਾਇਦ ਅੱਲ੍ਹੜ ਉਮਰ ਜਾਂ ਕੋਈ ਹੋਰ ਕਾਰਨ ਕਰਕੇ ਮੈਨੂੰ ਜੀਜਾ ਚੰਗਾ ਚੰਗਾ ਲੱਗਣ ਲੱਗਿਆ।
ਸਹੇਲੀਆਂ ਤੋਂ ਸੁਣੀਆਂ ਗੱਲਾਂ ਯਾਦ ਆਉਣ ਲੱਗੀਆਂ। ਮੈਂ ਚੰਗੇ ਤੇ ਮਾੜੇ ਜੀਜਿਆਂ ਦਾ ਵਰਗੀਕਰਨ ਕਰਨ ਲੱਗੀ। ਆਪਣੀ ਮੰਮੀ ਉੱਤੇ ਗੁੱਸਾ ਆਉਣ ਲੱਗਾ ਕਿ ਉਸ ਨੂੰ ਹੁਣ ਤੱਕ ਆਪਣੇ ਜਵਾਈ ਦੇ ਸੁਭਾਅ 'ਚੋਂ ਇਸ ਦੇ ਠਰਕੀ ਹੋਣ ਦਾ ਪਤਾ ਕਿਉਂ ਨਹੀਂ ਲੱਗਾ। ਉਸਨੇ ਕਿਉਂ ਨਾ ਸੋਚਿਆ ਕਿ ਅੱਲ੍ਹੜ ਸਾਲੀ ਤੇ ਜੀਜੇ ਨੂੰ ਇਕੱਲਿਆਂ ਰਾਤ ਕੱਟਣ ਦਾ ਮੌਕਾ ਨਹੀਂ ਦੇਣਾ ਚਾਹੀਦਾ। ਚਰਿੱਤਰਹੀਣਤਾ ਬਾਰੇ ਸੋਚ ਕੇ ਮੈਨੂੰ ਆਪਣੇ ਆਪ ਉੱਤੇ ਗਿਲਾਨੀ ਹੋਣ ਲੱਗੀ। ਦੁਪਹਿਰੇ ਮੰਮੀ ਹਸਪਤਾਲੋਂ ਘਰ ਆਈ। ਮਨ ਵਿੱਚ ਤਾਂ ਆਇਆ ਕਿ ਪੁੱਛਾਂ, ਤੂੰ ਕਿਹੋ ਜਿਹੀ ਮਾਂ ਏ ਜਿਸ ਨੂੰ ਇਹ ਨਹੀਂ ਪਤਾ ਕਿ ਧੀਆਂ ਨੂੰ ਬਘਿਆੜਾਂ ਦੇ ਘੁਰਨਿਆਂ ਨੇੜੇ ਜਾਣ ਤੋਂ ਬਚਾਉਣਾ ਚਾਹੀਦਾ। ਪਰ ਸੱਚ ਦੇ ਡਰਾਉਣੇ ਭੂਤ ਨੇ ਮੇਰੀ ਜੀਭ ਉੱਤੇ ਤਾਲਾ ਠੋਕਤਾ। ਪਤਾ ਨਹੀਂ ਉਸ ਉਮਰੇ ਖਤਰਿਆਂ ਤੋਂ ਅਣਜਾਣ ਹੋਈਦਾ ਜਾਂ ਮੇਰੇ ਦਿਮਾਗ 'ਚੋਂ ਕਿਉਂ ਨਾ ਆਇਆ ਕਿ ਮਾਂ ਨੂੰ ਕਹਾਂ ਮੈਂ ਪਿੰਡ ਚੱਲੀ ਆਂ। ਸ਼ਾਇਦ ਮਾਂ ਨੂੰ ਇਸ ਤੋਂ ਹੀ ਜੀਜੇ ਦੀ ਕਰਤੂਤ ਦੀ ਭਿਣਕ ਲੱਗ ਜਾਂਦੀ। ਉਸ ਘਰ 'ਚ ਠਹਿਰਨਾ ਮੈਨੂੰ ਕੈਦ ਵਰਗਾ ਲੱਗ ਰਿਹਾ ਸੀ। ਮੰਮੀ ਜਿਹੜੇ ਕੰਮ ਘਰ ਆਈ ਸੀ ਕਰਕੇ ਵਾਪਸ ਹਸਪਤਾਲ ਚਲੀ ਗਈ, ਪਰ ਇਹ ਦੱਸ ਗਈ ਕਿ ਛਿੰਦੋ ਮੇਰੀ ਭੈਣ ਨੂੰ ਕੱਲ੍ਹ ਛੁੱਟੀ ਮਿਲ ਜਾਊ। ਪਤਾ ਨਹੀਂ ਜੀਜੇ ਨੇ ਕਿਹਾ ਸੀ ਜਾਂ ਕੰਮ ਵਾਲੀ ਨੇ ਆਪਣੀ ਮਰਜ਼ੀ ਨਾਲ ਦੁਪਹਿਰ ਤੇ ਰਾਤ ਦੇ ਖਾਣੇ ਬਣਾ ਦਿੱਤੇ। ਉਹ ਸਵੇਰੇ ਆਉਣ ਵੇਲੇ ਤੋਂ ਅੱਖਾਂ ਵਾਰ-ਵਾਰ ਮੇਰੇ ਸਰੀਰ ਉੱਤੇ ਗੱਡ ਰਹੀ ਸੀ। ਉਦੋਂ ਤਾਂ ਮੇਰੇ ਖਾਨੇ ਇਹ ਗੱਲ ਨਾ ਪਈ, ਪਰ ਬਾਅਦ 'ਚ ਪਤਾ ਲੱਗ ਗਿਆ ਕਿ ਜੀਜੇ ਨੇ ਉਸ ਨੂੰ ਵੇਲੇ ਕੁਵੇਲੇ ਵਾਲੀ ਬਣਾ ਲਿਆ ਹੋਇਆ ਸੀ। ਰਾਤ ਹੋਈ ਤਾਂ ਜੀਜਾ ਫਿਰ ਟੁੱਲ ਹੋ ਕੇ ਆਇਆ। ਉਸ ਤੋਂ ਸਿੱਧਾ ਤੁਰਿਆ ਨਹੀਂ ਸੀ ਜਾ ਰਿਹਾ। ਅੰਦਰ ਆਉਂਦਿਆਂ ਮੇਰੇ ਵੱਲ ਟੇਢਾ ਜਿਹਾ ਝਾਕ ਕੇ ਆਪਣੇ ਕਮਰੇ 'ਚ ਗਿਆ। ਕਹਿੰਦੇ ਸ਼ਰਾਬੀਆਂ ਨੂੰ ਸੁਰਤ ਨਹੀਂ ਹੁੰਦੀ। ਮੈਂ ਖੁੱਲ੍ਹੇ ਦਰਵਾਜ਼ੇ 'ਚੋਂ ਟੀਰੀ ਅੱਖ ਨਾਲ ਝਾਕਿਆ। ਉਹ ਬੜੇ ਆਰਾਮ ਨਾਲ ਕੱਪੜੇ ਬਦਲ ਰਿਹਾ ਸੀ। ਉਸਨੇ ਕਮਰੇ 'ਚ ਪਈ ਪੈਸੇ ਤੇ ਗਹਿਣਿਆਂ ਵਾਲੀ ਅਲਮਾਰੀ ਦੇ ਤਾਲੇ ਚੈੱਕ ਕੀਤੇ। ਰਿਵਾਲਵਰ ਲੱਕ ਨਾਲੋਂ ਖੋਲ੍ਹ ਕੇ ਸਰ੍ਹਾਣੇ ਹੇਠ ਰੱਖਿਆ। ਉਦੋਂ ਅਜੇ ਕਲਰ ਟੀਵੀ ਨਹੀਂ ਸੀ ਆਏ, ਬਲੈਕ ਐਂਡ ਵਾਈਟ ਹੁੰਦੇ ਸੀ। ਕੁਝ ਦੇਰ ਉਸਨੇ ਟੀਵੀ ਵੇਖਿਆ। ਮੈਂ ਬਿਨਾਂ ਬੋਲੇ ਖਾਣਾ ਮੇਜ਼ ਤੇ ਲਾ ਦਿੱਤਾ, ਪਰ ਉਹ ਇੱਕਦਮ ਨਹੀਂ ਉੱਠਿਆ। ਕੁਝ ਦੇਰ ਇੱਧਰ ਉੱਧਰ ਝਾਕਦਾ ਰਿਹਾ ਤੇ ਫਿਰ ਟੇਬਲ ਤੇ ਬੈਠ ਕੇ ਮੈਨੂੰ ਨਮਕ ਲਿਆਉਣ ਲਈ ਕਿਹਾ। ਨਮਕ ਰੱਖਣ ਗਈ ਤਾਂ ਉਸਨੇ ਬਾਂਹ ਫੜ ਕੇ ਨਾਲ ਦੀ ਕੁਰਸੀ ਤੇ ਬਿਠਾ ਲਿਆ। ਵਾਰ-ਵਾਰ ਗੁੱਸਾ ਥੁੱਕਣ ਲਈ ਕਹਿਣ ਲੱਗਾ। ਸਾਲੀ ਜੀਜੇ ਦੇ ਰਿਸ਼ਤੇ ਦੀਆਂ ਗੱਲਾਂ ਸੁਣਾਉਣ ਲੱਗਿਆ। ਕੁਝ ਗੱਲਾਂ ਮੈਨੂੰ ਚੰਗੀਆਂ ਵੀ ਲੱਗੀਆਂ। ਬਰਤਨ ਸਾਫ਼ ਕਰਕੇ ਮੈਂ ਆਪਣੇ ਕਮਰੇ 'ਚ ਜਾ ਪਈ ਤੇ ਅੰਦਰੋਂ ਕੁੰਡੀ ਲਾ ਲਈ। ਰਾਤ ਡਰਾਉਣੇ ਸੁਪਨੇ ਆਉਂਦੇ ਰਹੇ।
ਅਗਲੇ ਦਿਨ ਦੀਦੀ ਘਰ ਆ ਗਈ। ਮੈਂ ਮੰਮੀ ਉੱਤੇ ਪਿੰਡ ਜਾਣ ਲਈ ਜ਼ੋਰ ਪਾਇਆ ਤੇ ਸ਼ਾਮ ਦੀ ਬੱਸ ਲੈ ਕੇ ਅਸੀਂ ਪਿੰਡ ਪਹੁੰਚ ਗਈਆਂ। ਮਹੀਨੇ ਕੁ ਬਾਅਦ ਦੀਦੀ ਤੇ ਜੀਜਾ ਮੁੰਡੇ ਨੂੰ ਲੈ ਕੇ ਪਿੰਡ ਆਏ। ਯਾਦ ਨਹੀਂ ਕਿ ਉਦੋਂ ਤੱਕ ਮੇਰਾ ਗੁੱਸਾ ਲਹਿ ਚੁੱਕਾ ਸੀ ਜਾਂ ਕੁੜੀਆਂ ਦੀਆਂ ਗੱਲਾਂ ਦਾ ਅਸਰ ਸੀ। ਜੀਜਾ ਮੈਨੂੰ ਪਹਿਲਾਂ ਵਾਂਗ ਚੰਗਾ ਲੱਗਿਆ। ਉਹ ਸਾਰੇ ਬਾਹਰ ਬੈਠੇ ਸੀ। ਮੈਂ ਪਿਛਲੇ ਕਮਰੇ 'ਚੋਂ ਕੁਝ ਲੱਭ ਰਹੀ ਸੀ। ਜੀਜਾ ਕਿਸੇ ਬਹਾਨੇ ਅੰਦਰ ਆਇਆ ਤੇ ਪਿਆਰ ਦਾ ਵਿਖਾਵਾ ਕਰਦਿਆਂ ਮੈਨੂੰ ਚੁੰਮ ਲਿਆ। ਮੈਨੂੰ ਗੁੱਸਾ ਨਾ ਆਇਆ। ਗੁੱਸਾ ਆਉਂਦਾ ਵੀ ਕਿਵੇਂ? ਆਪਣੀ ਇੱਜ਼ਤ ਵਾਲਾ ਗਹਿਣਾ ਉਸ ਤੋਂ ਲੁਟਵਾ ਕੇ ਸੰਭਾਲ ਵਾਲਾ ਮੇਰਾ ਝਾਕਾ ਲਹਿ ਚੁੱਕਾ ਸੀ। ਉਸਨੇ ਬਾਹਾਂ 'ਚ ਘੁੱਟਿਆ ਤਾਂ ਉਸ ਤੋਂ ਆਉਂਦੀ ਖੁਸ਼ਬੂ ਮੈਨੂੰ ਚੰਗੀ ਲੱਗੀ। ਮੈਨੂੰ ਆਪ ਪਤਾ ਨਾ ਲੱਗਾ ਕਦੋਂ ਮੇਰੇ ਮੂੰਹੋਂ ਕੋਈ ਵੇਖ ਲਊਗਾ ਬੋਲਿਆ ਗਿਆ। ਮਿੰਟ ਦੋ ਮਿੰਟ ਦੀ ਛੇੜਛਾੜ ਕਰਕੇ ਉਹ ਬਾਹਰ ਚਲੇ ਗਿਆ। ਅਗਲੇ ਸਾਲਾਂ 'ਚ ਮਿਲੇ ਮੌਕਿਆਂ ਵੇਲੇ ਉਹ ਮੇਰੇ ਉੱਤੇ ਹੱਕ ਜਤਾਉਣ ਲੱਗ ਪਿਆ। ਮੈਂ 12ਵੀਂ 'ਚ ਸੀ ਉਦੋਂ। ਸਾਡਾ ਕਾਲਜ ਪਿੰਡੋਂ ਬਹੁਤੀ ਦੂਰ ਤਾਂ ਨਹੀਂ ਸੀ, ਪਰ ਅਸੀਂ ਪਿੰਡ 'ਚੋਂ ਲੰਘਦੀ ਮਿੰਨੀ ਬੱਸ ਤੇ ਆਉਂਦੀਆਂ ਹੁੰਦੀਆਂ ਸੀ। ਕਿਤਾਬਾਂ ਵੇਖ ਕੇ ਕੰਡਕਟਰ ਟਿਕਟ ਲੈਣ ਲਈ ਨਹੀਂ ਸੀ ਕਹਿੰਦੇ। ਉਸ ਦਿਨ ਮੈਂ ਉਸੇ ਬੱਸ ਤੇ ਕਾਲਜ ਤੋਂ ਆ ਰਹੀ ਸੀ। ਟੁੱਟੀ ਜਿਹੀ ਬੱਸ ਦੇ ਝਟਕੇ ਨਾਲ ਮੇਰਾ ਹੱਥ ਖੱਬੇ ਪਾਸੇ ਵਾਲੇ ਸ਼ੀਸ਼ੇ ਵੱਲ ਬੈਠੇ ਮੁੰਡੇ ਦੇ ਪੱਟ ਉੱਤੇ ਰੱਖਿਆ ਗਿਆ। ਉਸਨੇ ਮੇਰਾ ਹੱਥ ਘੁੱਟ ਲਿਆ ਤੇ ਉਸ ਦਿਨ ਤੋਂ ਸਾਡੇ ਮਨਾਂ ਵਿੱਚ ਫੁੱਟੀਆਂ ਪ੍ਰੇਮ ਤਰੰਗਾਂ ਰਸੀਲੇ ਰਾਗ ਅਲਾਪਣ ਲੱਗੀਆਂ। ਦੀਦੀ ਵਾਲੇ ਲਿਫਾਫੇ ਯਾਦ ਕਰਕੇ ਸਾਨੂੰ ਆਪਣੀ ਡਾਕ ਦੇ ਪ੍ਰਬੰਧ ਕਰਨੇ ਸੁਖਾਲੇ ਹੋ ਗਏ। ਜਿਵੇਂ ਕਿਹਾ ਹੀ ਜਾਂਦਾ ਕਿ ਇਹੋ ਜਿਹੀਆਂ ਗੱਲਾਂ 100 ਪਰਦੇ ਪਾੜ ਕੇ ਬਾਹਰ ਆ ਜਾਂਦੀਆਂ। ਕੁਦਰਤੀ ਆ, ਅਸੀਂ ਵੀ ਪਕੜੇ ਹੀ ਜਾਣਾ ਸੀ। ਸਾਲ ਕੁ ਬਾਅਦ ਕੁੱਕਰ ਦੀ ਭਾਫ ਵਾਂਗ ਸਾਡੇ ਜਜ਼ਬਾਤਾਂ ਦੀਆਂ ਸੀਟੀਆਂ ਵੱਜਣ ਲੱਗ ਪਈਆਂ। ਮੇਰੇ ਭਰਾਵਾਂ ਨੇ ਤਾਂ ਬਹੁਤਾ ਗੁੱਸਾ ਨਾ ਕੀਤਾ, ਪਰ ਜੀਜੇ ਨੂੰ ਬੜੀਆਂ ਮਿਰਚਾਂ ਲੱਗੀਆਂ। ਇੱਕ ਦਿਨ ਉਸਨੇ ਮੇਰੇ ਸਾਹਮਣੇ ਰਾਜਵੀਰ ਦੀ ਬੜੀ ਕੁੱਟਮਾਰ ਕੀਤੀ, ਪਰ ਉਸ ਕੁੱਟਮਾਰ ਨੇ ਸਾਡੇ ਪ੍ਰੇਮ ਸੰਬੰਧਾਂ ਨੂੰ ਫਿੱਕਿਆ ਕਰਨ ਦੀ ਥਾਂ ਹੋਰ ਰੰਗ ਭਰ ਦਿੱਤੇ। ਮੇਰੀਆਂ ਤੇ ਰਾਜਵੀਰ ਦੀਆਂ ਅੜੀਆਂ ਮੂਹਰੇ ਦੋਹਾਂ ਦੇ ਮਾਪਿਆਂ ਨੂੰ ਝੁਕਣਾ ਪਿਆ। ਪੜ੍ਹਾਈ ਪੂਰੀ ਹੋਣ ਤੇ ਸਾਡਾ ਵਿਆਹ ਹੋ ਗਿਆ। ਬਾਅਦ 'ਚੋਂ ਪਤਾ ਲੱਗਾ ਕਿ ਰਾਜਵੀਰ ਦੇ ਮੰਮੀ ਡੈਡੀ ਦਾ ਵੀ ਪ੍ਰੇਮ ਵਿਆਹ ਹੋਇਆ ਸੀ ਤੇ ਮੇਰੀ ਨਣਦ ਨੇ ਵੀ ਆਪਣੀ ਪਸੰਦ ਪੁਗਾਈ ਸੀ। ਤੁਸੀਂ ਹੁਣ ਇਹ ਠੱਪਾ ਨਾ ਲਾ ਲਿਓ ਕਿ ਸਾਡੇ ਟੱਬਰ ਹੀਰ ਰਾਂਝੇ ਦੇ ਖਾਨਦਾਨ 'ਚ ਹੋਣਗੇ। ਵਿਆਹ ਤੋਂ ਬਾਅਦ ਰਾਜਵੀਰ ਮੇਰੀ ਖੁਸ਼ੀ ਲਈ ਜੋ ਕਰ ਸਕਦਾ ਸੀ ਕਰਦਾ ਰਿਹਾ। ਉਸਨੇ ਸਾਂਢੂ ਦੀ ਕੁੱਟਮਾਰ ਭੁਲਾ ਦਿੱਤੀ ਸੀ ਤੇ ਉਮਰ ਦਾ ਲਿਹਾਜ਼ ਪਾਲਦਿਆਂ ਉਸ ਦੇ ਸਤਿਕਾਰ 'ਚ ਕਸਰ ਨਹੀਂ ਸੀ ਰੱਖਦਾ। ਰਾਜਵੀਰ ਮੇਰੀ ਹਰ ਮੰਗ ਪੂਰੀ ਕਰਨ ਦੇ ਯਤਨ ਕਰਦਾ।
ਉਹ ਮਸ਼ੀਨਰੀ ਕੰਮਾਂ ਦਾ ਮਾਹਰ ਤੇ ਮਿਹਨਤੀ ਸੀ। ਉਸ ਨੂੰ ਕੰਪਨੀਆਂ ਆਪ ਸੱਦ ਕੇ ਕੰਮ ਦਿੰਦੀਆਂ। ਸਾਲ ਲੰਘਦੇ ਗਏ ਤੇ ਅਸੀਂ ਦੋ ਬੱਚਿਆਂ ਵਾਲੇ ਹੋ ਗਏ। ਡੈਡੀ ਦੀ ਮੌਤ ਹੋ ਗਈ। ਮੰਮੀ ਸਾਨੂੰ ਤੰਗ ਕਰਨ ਲੱਗ ਪਈ। ਰਾਜਵੀਰ ਨੇ ਕੁਝ ਪੈਸੇ ਜੋੜ ਲਏ ਹੋਏ ਸੀ ਤੇ ਕੁਝ ਡੈਡੀ ਦੀ ਮੌਤ ਤੋਂ ਬਾਅਦ ਮੰਮੀ ਕੋਲ ਸੀ। ਅਸੀਂ ਵੱਖਰੀ ਥਾਂ ਲੈ ਕੇ ਘਰ ਬਣਾ ਲਿਆ ਤੇ ਮੰਮੀ ਆਪਣੇ ਵੱਡੇ ਪੁੱਤਰਾਂ ਨਾਲ ਰਹਿਣ ਲੱਗੀ। ਕੁਝ ਸਾਲ ਸਾਡੇ ਵਧੀਆ ਲੰਘੇ। ਰਾਜਵੀਰ ਕਾਫੀ ਚੰਗੀ ਤਨਖਾਹ ਲੈਣ ਲੱਗ ਪਿਆ ਸੀ। ਅਸੀਂ ਭਵਿੱਖ ਦੇ ਵੱਡੇ ਵੱਡੇ ਸੁਪਨੇ ਬੁਣਨ ਲੱਗੇ। ਅਚਾਨਕ ਰਾਜਵੀਰ ਬਿਮਾਰ ਹੋ ਗਿਆ। ਵੱਡੇ ਹਸਪਤਾਲ ਦੇ ਡਾਕਟਰ ਵੀ ਉਸ ਨੂੰ ਬਚਾ ਨਾ ਸਕੇ। ਸਾਡੇ ਕੋਲ ਨਕਦ, ਗਹਿਣਾ ਗੱਟਾ ਜੋ ਵੀ ਸੀ, ਇਲਾਜ ਤੇ ਖਰਚ ਹੋ ਗਿਆ। ਮੇਰੀ ਵਸੀ ਵਸਾਈ ਦੁਨੀਆ ਉੱਜੜ ਗਈ। ਹਰ ਪਾਸੇ ਹਨੇਰਾ ਡਰਾਉਣ ਲੱਗਾ। ਕਿਸੇ ਪਾਸਿਓਂ ਰੋਸ਼ਨੀ ਦੀ ਕਿਰਨ ਨਾ ਦਿਖੇ। ਰਿਸ਼ਤੇਦਾਰ ਮਹੀਨਾ ਕੁ ਸਾਰ ਲੈਣ ਤੋਂ ਬਾਅਦ ਪਰੇ ਪਰੇ ਹੋਣ ਲੱਗ ਪਏ। ਨਣਦੋਈਆ ਪਹਿਲਾਂ ਤੋਂ ਹੀ ਮੇਰੇ ਤੇ ਮੈਲੀ ਅੱਖ ਰੱਖਦਾ ਸੀ। ਮਦਦ ਦੇ ਪਰਦੇ ਹੇਠ ਉਸਨੇ ਸ਼ਰਮ ਹਯਾ ਲਾਹ ਕੇ, ਮੈਂ ਹੀ ਜਾਣਦੀ ਹਾਂ ਕਿ ਉਸ ਦਿਨ ਕਿਹੜੀ ਮਜਬੂਰੀ ਮੂਹਰੇ ਮੈਂ ਉਸ ਦੀ ਪਹਿਲ ਦਾ ਵਿਰੋਧ ਨਾ ਕਰ ਸਕੀ। ਜੀਜੇ ਵਾਲੀਆਂ ਵਿਸਾਰੀਆਂ ਹੋਈਆਂ ਕੌੜੀਆਂ ਯਾਦਾਂ ਤਾਜ਼ਾ ਹੋ ਕੇ ਸਤਾਉਣ ਲੱਗੀਆਂ। ਮੇਰਾ ਮਨ ਸਵਾਲ ਕਰਦਾ, ਇਹ ਰਿਸ਼ਤੇਦਾਰ ਨੇ ਜਾਂ ਗਿਰਝਾਂ ਜੋ ਮਾਸ ਖਾਣ ਦੇ ਮੌਕਿਆਂ ਦੀ ਤਲਾਸ਼ 'ਚ ਰਹਿੰਦੇ ਨੇ? ਕਹਿੰਦੇ ਹੁੰਦੇ ਨੇ, ਖਾਲ ਟੱਪ ਲਈਏ ਤਾਂ ਛਾਲ ਮਾਰਨ ਦਾ ਝਾਕਾ ਲਹਿ ਜਾਂਦਾ। ਇੱਕ ਦੋ ਮਿਲਣੀਆਂ 'ਚ ਮੈਂ ਨੰਦੋਈਏ ਨਾਲ ਸਹਿਜ ਹੋ ਗਈ ਤੇ ਉਸ ਦੇ ਅਗਲੇ ਪ੍ਰੋਗਰਾਮ ਦੀ ਉਡੀਕ ਕਰਨ ਲੱਗ ਪੈਂਦੀ। ਰਾਜਵੀਰ ਦੇ ਹੁੰਦਿਆਂ ਸਾਡੀ ਇੱਕ ਪਰਿਵਾਰ ਨਾਲ ਸਾਂਝ ਬਣੀ ਸੀ। ਰਾਜਵੀਰ ਉਹਨਾਂ ਦਾ ਬੜਾ ਸਤਿਕਾਰ ਕਰਦਾ ਹੁੰਦਾ ਸੀ। ਰਾਜਵੀਰ ਤੋਂ ਬਾਅਦ ਭੈਣ ਜੀ ਮੇਰਾ ਦਰਦ ਸੁਣਦੇ, ਉਹਨਾਂ ਵੱਲ ਮੇਰਾ ਆਉਣਾ ਜਾਣਾ ਹੋਣ ਲੱਗਾ, ਪਰ ਕਿਸੇ ਅੱਗੇ ਫਰਿਆਦ ਕਰਨਾ ਮੇਰੀ ਆਦਤ ਨਹੀਂ ਸੀ। ਇੱਕ ਦਿਨ ਉਹਨਾਂ ਸਕੂਲ 'ਚ ਪੜ੍ਹਾਉਣ ਦੀ ਗੱਲ ਕੀਤੀ। ਮੇਰੇ ਲਈ ਅੰਨ੍ਹਾ ਕੀ ਭਾਲੇ, ਅਖੇ ਦੋ ਅੱਖਾਂ ਵਾਲੀ ਗੱਲ ਹੋਈ। ਉਹਨਾਂ ਦੇ ਪਤੀ ਧਰਮਪਾਲ ਦਾ ਕਈ ਸਕੂਲ ਵਾਲਿਆਂ ਨਾਲ ਬਹਿਣ ਉੱਠਣ ਸੀ। ਤੀਜੇ ਚੌਥੇ ਦਿਨ ਮੈਂ ਮੈਡਮ ਬਣ ਕੇ ਬੱਚਿਆਂ ਨੂੰ ਪੜ੍ਹਾ ਰਹੀ ਸੀ। ਨਵੇਂ ਉਤਸ਼ਾਹ ਵਾਲੀ ਗੱਲ ਸੀ ਮੇਰੇ ਲਈ। ਜਿਉਣ ਦਾ ਹੌਸਲਾ ਜਾਗ ਆਇਆ ਸੀ ਮਨ ਵਿੱਚ। ਆਪਣੇ ਦੋਵੇਂ ਬੱਚੇ ਸਕੂਲ ਲਈ ਤਿਆਰ ਕਰਕੇ ਆਪਣੀ ਤਿਆਰੀ ਕਰਨੀ ਸੌਖੀ ਤਾਂ ਨਹੀਂ ਸੀ, ਪਰ ਮੈਨੂੰ ਚੰਗਾ ਲੱਗਦਾ। ਪਤਾ ਨਹੀਂ ਇਹ ਸ਼ਬਦ ਮੇਰੇ ਤੋਂ ਕਿਹੜੇ ਮੌਕੇ ਘੜੇ ਗਏ ਸੀ ਜੋ ਬੱਚਿਆਂ ਵੱਲ ਵੇਖਦਿਆਂ ਹੀ ਮੇਰੀ ਜ਼ਬਾਨ ਤੇ ਆ ਜਾਂਦੇ ਤੇ ਮੈਂ ਗੁਣਗੁਣਾਉਣ ਲੱਗਦੀ। ਧੁੱਪਾਂ ਵਿੱਚ ਤਪਦੇ ਨੇ ਬਾਪ ਤੇ ਚੁੱਲ੍ਹੇ ਮੂਹਰੇ ਸੜਦੀਆਂ ਮਾਵਾਂ।
ਪਲਦੇ ਜਵਾਕ, ਝਾਕ ਨੀਂਦਰੇ ਤੇ ਕਰ ਕਰ ਹੱਥਾਂ ਦੀਆਂ ਛਾਵਾਂ। ਕਦੇ-ਕਦੇ ਮੈਨੂੰ ਰਾਜਵੀਰ ਬੜਾ ਯਾਦ ਆਉਂਦਾ। ਮੈਥੋਂ ਆਪਣਾ ਆਪ ਸੰਭਾਲਿਆ ਨਾ ਜਾਂਦਾ। ਥੋੜ੍ਹੀ ਦੇਰ ਬਾਅਦ ਸੋਚਦੀ, ਇੱਥੇ ਕਿਹੜਾ ਕਿਸੇ ਹੌਸਲਾ ਦੇਣ ਆਉਣਾ। ਮੈਨੂੰ ਪਤਾ ਵੀ ਨਾ ਲੱਗਦਾ ਕਦ ਮੇਰੇ ਬੁੱਲ੍ਹ ਫਰਕਣ ਲੱਗਦੇ। ਉੱਪਰੋਂ ਦੀ ਲੰਘ ਗਏ ਮੁਹੱਬਤਾਂ ਦੇ ਕਾਫਲੇ, ਥੱਲਿਓਂ ਦੀ ਉਮਰਾਂ ਦੇ ਨੀਰ। ਰਹੇ ਨਾ ਹਾਣੀਆਂ ਦੇ, ਨਾ ਬਣੇ ਪਾਣੀਆਂ ਦੇ। ਵਾਹ ਰੱਬਾ, ਸਾਡੀ ਪੁਲਾਂ ਜਿਹੀ ਘੜੀ ਤਕਦੀਰ। ਪਰ ਕਹਿੰਦੇ ਨੇ ਨਾ, ਕਈ ਵਾਰ ਖੁਸ਼ੀਆਂ ਪਚਾਈਆਂ ਨਹੀਂ ਜਾਂਦੀਆਂ। ਰਾਜਵੀਰ ਨਾਲ ਬਿਤਾਏ ਸਮੇਂ ਨੂੰ ਚੇਤੇ ਕਰਕੇ ਮਨ 'ਚ ਭਟਕਣ ਪੈਦਾ ਹੋਣ ਲੱਗਦੀ। ਮਨ ਕਰੜਾ ਜਿਹਾ ਕਰਕੇ ਮੈਂ ਉਸ ਉੱਤੇ ਕਾਬੂ ਪਾਉਂਦੀ, ਪਰ ਰਿਸ਼ਤੇਦਾਰਾਂ ਰਾਹੀਂ ਲੱਥਿਆ ਝਾਕਾ ਉਸ ਕਾਬੂ ਦੇ ਵਿਰੋਧ 'ਚ ਖੜ੍ਹਾ ਹੋ ਜਾਂਦਾ। ਭਟਕਣਾ ਵੱਧ ਜਾਂਦੀ। ਆਪਣੇ ਤੇ ਰਾਜਵੀਰ ਦੇ ਜੀਜੇ ਵੱਲੋਂ ਦਿੱਤੇ ਜਾਂਦੇ ਸੱਦੇ ਮੈਨੂੰ ਚੰਗੇ ਲੱਗਣ ਲੱਗਦੇ। ਚੰਗੀਆਂ ਗੱਲਾਂ ਕਰਦੇ ਲੋਕ ਵੀ ਮੈਨੂੰ ਚੰਗੇ ਲੱਗਦੇ। ਸੋਚ 'ਚੋਂ ਚੰਗੇ ਮਾੜੇ ਦੀ ਪਹਿਚਾਣ ਵਿਸਰਨੀ ਸ਼ੁਰੂ ਹੋ ਗਈ। ਬੇਸ਼ੱਕ ਸਕੂਲ ਮੈਡਮ ਬਣ ਕੇ ਮੇਰਾ ਸਤਿਕਾਰ ਵੱਧ ਗਿਆ ਸੀ, ਪਰ ਮੇਰੇ ਤੋਂ ਮਨ ਦੀ ਭਟਕਣਾ ਉੱਤੇ ਲਗਾਮ ਨਹੀਂ ਸੀ ਕੱਸੀ ਜਾ ਰਹੀ। ਉੱਪਰੋਂ ਸਿਤਮ ਜ਼ਰੀਫੀ ਕਿ ਸਕੂਲ ਵਾਲਿਆਂ ਦਾਖਲੇ ਵਧਾਉਣ ਲਈ ਟੀਮਾਂ ਬਣਾ ਕੇ ਪਿੰਡਾਂ 'ਚ ਭੇਜਣਾ ਸ਼ੁਰੂ ਕਰਤਾ। ਘਰ ਘਰ ਜਾਣ ਕਰਕੇ ਲੋਕਾਂ ਨਾਲ ਵਾਕਫੀ ਵਧਣ ਲੱਗੀ। ਵਾਕਫੀ ਕਾਰਨ ਦਾਖਲੇ ਵਾਲੇ ਕੰਮ 'ਚ ਤਾਂ ਸਫਲਤਾ ਮਿਲ ਰਹੀ ਸੀ, ਪਰ ਨਾਲ ਦੀ ਨਾਲ ਮੈਂ ਸ਼ਿਕਾਰੀ ਮਰਦਾਂ ਦੀਆਂ ਨਜ਼ਰਾਂ 'ਚ ਰੜਕਣ ਲੱਗ ਪਈ। ਉਹ ਆਨੇ ਬਹਾਨੇ ਫੋਨ ਕਰਦੇ ਤੇ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਪਣੇ ਜਾਲ 'ਚ ਫਸਾਉਣ ਦੇ ਯਤਨ ਕਰਦੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੀ ਭਟਕਣਾ ਖੰਭ ਫੜਫੜਾਉਣ ਲੱਗਦੀ। ਮਨ ਵਿੱਚ ਇੱਜ਼ਤ ਆਬਰੂ ਤੇ ਮਨਚਾਹੀ ਜ਼ਿੰਦਗੀ ਵਿੱਚ ਬਹਿਸ ਹੋਣ ਲੱਗਦੀ। ਜੀਜਿਆਂ ਦੀ ਕਰਤੂਤ ਨੂੰ ਤੱਕੜੀ ਦੇ ਪੱਲਿਆਂ 'ਚ ਪਾ ਕੇ ਵੇਖਦੀ ਤਾਂ ਮਨਚਾਹਾ ਪਲੜਾ ਭਾਰੀ ਹੋ ਜਾਂਦਾ। ਮੇਰੇ ਸਰੀਰ ਤੋਂ ਤਰੰਗਾਂ ਉੱਠਣ ਲੱਗਦੀਆਂ, ਪਰ ਅਗਲੇ ਹੀ ਪਲ ਅਖਬਾਰੀ ਖਬਰਾਂ ਲੂੰ ਕੰਡੇ ਖੜ੍ਹੇ ਕਰ ਦਿੰਦੀਆਂ। ਮੈਂ ਆਪਣੇ ਬੱਚਿਆਂ ਦੇ ਭਵਿੱਖ ਉੱਤੇ ਝਾਤੀ ਮਾਰਦੀ ਹੋਈ ਮਨ ਨੂੰ ਖਬਰਦਾਰ ਕਰਦੀ। ਕਈ ਕਈ ਰਾਤਾਂ ਮੈਂ ਇਸੇ ਭਟਕਣਾ 'ਚ ਲੰਘਾਈਆਂ ਸੀ ਤੇ ਉਹਨਾਂ ਸਾਲਾਂ 'ਚ। ਦਾਖਲਿਆਂ 'ਚ ਮੁਹਾਰਤ ਦਾ ਠੱਪਾ ਲੱਗਣ ਕਰਕੇ ਹੋਰ ਸਕੂਲਾਂ 'ਚ ਮੇਰੀ ਗੱਲ ਹੋਣ ਲੱਗੀ। ਉਸ ਦਾ ਫਾਇਦਾ ਮੈਨੂੰ ਤਨਖਾਹ 'ਚ ਵਾਧੇ ਵਜੋਂ ਹੋਣ ਲੱਗਾ। ਆਪਣੀ ਭਟਕਣਾ 'ਤੇ ਕਾਬੂ ਨਾ ਰਹਿਣ ਤੇ ਲੋਕਾਂ ਉੱਤੇ ਇਤਬਾਰ ਕਰਨ ਦੀ ਆਦਤ ਮੈਨੂੰ ਉਸ ਰਸਤੇ ਤੋਰਨ ਲੱਗ ਪਈ, ਜਿਸ ਨੂੰ ਸਾਡਾ ਹੀ ਮਰਦ ਪ੍ਰਧਾਨ ਸਮਾਜ ਚਿੱਕੜ ਕਹਿੰਦਾ ਹੈ। ਪਰ ਉਹ ਇਹ ਕਦੇ ਨਹੀਂ ਮੰਨਦੇ ਕਿ ਇਸ ਚਿੱਕੜ ਵਿੱਚ ਬਹੁਤਾ ਯੋਗਦਾਨ ਵੀ ਮਰਦਾਂ ਦਾ ਹੀ ਹੁੰਦਾ।
ਚਿੱਕੜ ਵਾਲੇ ਸਵਾਲ ਦਾ ਚੇਤਾ ਆਉਂਦੇ ਹੀ ਚਿੱਕੜ ਵੱਲ ਧੱਕਣ ਵਾਲੇ ਜੀਜਿਆਂ ਦੀ ਸ਼ਕਲ ਮੇਰੀਆਂ ਅੱਖਾਂ ਮੂਹਰੇ ਆਣ ਖੜ੍ਹਦੀ। ਮਨ 'ਚੋਂ ਚਿੱਕੜ ਦੇ ਛਿੱਟਿਆਂ ਦਾ ਡਰ ਖਤਮ ਹੋਣ ਲੱਗ ਪਿਆ ਤੇ ਮੈਂ ਕਈਆਂ ਉੱਤੇ ਇਤਬਾਰ ਕਰਨ ਲੱਗ ਪਈ। ਮੈਨੂੰ ਪਿੰਡਾਂ ਦੇ ਸਰਪੰਚ, ਮੋਹਤਬਰ ਤੇ ਸਕੂਲ ਬੱਸਾਂ ਦੇ ਡਰਾਈਵਰ ਇੱਕੋ ਜਿਹੇ ਲੱਗਣ ਲੱਗੇ। ਸਾਲ ਲੰਘਦੇ ਗਏ ਤੇ ਕਈਆਂ ਨੂੰ ਨੇੜਿਓਂ ਤੱਕ ਕੇ ਭੁੱਲ ਜਾਣ ਵਾਲਿਆਂ ਦੀ ਗਿਣਤੀ ਵਿੱਚ ਵਾਧਾ ਹੋਣ ਲੱਗ ਪਿਆ। ਮਿਲਣੀਆਂ ਦੌਰਾਨ ਮਿਲਦੀਆਂ ਕੀਮਤੀ ਚੀਜ਼ਾਂ ਮੇਰੀ ਝਿਜਕ ਲਾਹੁਣ ਲੱਗੀਆਂ। ਮੈਂ ਧਰਮਪਾਲ ਵੱਲੋਂ ਖਬਰਦਾਰ ਕੀਤੇ ਜਾਣ ਵਾਲੀਆਂ ਗੱਲਾਂ ਸੁਣ ਲੈਂਦੀ। ਥੋੜ੍ਹੀ ਦੇਰ ਉਸ ਉੱਤੇ ਵਿਚਾਰ ਕਰਦੀ, ਪਰ ਛੇਤੀ ਹੀ ਵਿਸਾਰ ਦਿੰਦੀ। ਉਂਝ ਆਪਣਾ ਕੋਈ ਪੇਚੀਦਾ ਮਸਲਾ ਉਹਨਾਂ ਨਾਲ ਸਾਂਝਾ ਕਰਕੇ ਮੈਨੂੰ ਹੱਲ ਲੱਭ ਜਾਂਦਾ। ਵਕਤ ਦੇ ਨਾਲ ਚਿੱਕੜ ਵਿੱਚ ਹੋਰ ਧੱਸਦਿਆਂ ਮੈਨੂੰ ਜ਼ਿੰਦਗੀ ਦੇ ਕਾਫੀ ਤਜਰਬੇ ਹੋ ਰਹੇ ਸੀ। ਮੈਨੂੰ ਲੋਕਾਂ ਦੇ ਮੁਖੌਟੇ, ਸਮਾਜਿਕ ਵਲਗਣਾਂ ਤੇ ਹੋਰਾਂ ਨੂੰ ਬੁੱਧੂ ਬਣਾਉਣ ਦੇ ਢੰਗਾਂ ਦਾ ਪਤਾ ਲੱਗਣ ਲੱਗਾ। ਮੈਂ ਵੇਖਿਆ, ਧਰਮਪਾਲ ਹੋਰੀਂ ਚਿੱਕੜ ਭਰੇ ਵਿਚਾਰਾਂ ਤੋਂ ਕੋਰੇ ਸਨ। ਉਹ ਸਾਰਿਆਂ ਨੂੰ ਆਪਣੇ ਵਰਗਾ ਸਮਝਦੇ ਸੀ। ਮੇਰੇ ਵੱਲੋਂ ਉਹਨਾਂ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਸਮੱਸਿਆਵਾਂ 'ਚੋਂ ਉਹਨਾਂ ਨੂੰ ਸਮਾਜ ਦੀਆਂ ਅਜਿਹੀਆਂ ਗੱਲਾਂ ਦੀ ਸੋਝੀ ਹੋਣ ਲੱਗੀ ਜਿਸ ਤੋਂ ਉਹ ਉਦੋਂ ਤੱਕ ਅਣਜਾਣ ਸੀ। ਇੱਕ ਦਿਨ ਸਾਡੀ ਸਧਾਰਨ ਔਰਤਾਂ ਦੇ ਅਹਿਸਾਸ ਬਾਰੇ ਗੱਲ ਚੱਲ ਪਈ ਤੇ ਉਹਨਾਂ ਮੈਨੂੰ ਇਸ ਬਾਰੇ ਆਪਣਾ ਨਜ਼ਰੀਆ ਸਪਸ਼ਟ ਕਰਨ ਲਈ ਕਿਹਾ। ਉਹਨਾਂ ਦੇ ਸਵਾਲ ਦਾ ਜਵਾਬ ਦਿੰਦਿਆਂ ਮੇਰੇ ਮਨ 'ਚ ਜੋ ਵੀ ਆਇਆ ਬੋਲੀ ਗਈ, ਪਰ ਉਹ ਸ਼ਬਦ ਅੱਜ ਤੱਕ ਮੇਰੀ ਯਾਦ 'ਚ ਸਮੋਏ ਹੋਏ ਨੇ। ਮੈਂ ਕਿਹਾ, ਔਰਤਾਂ ਦਾ ਮਨ ਉਹਨਾਂ ਦੀਆਂ ਅੱਖਾਂ 'ਚ ਪੜ੍ਹਿਆ ਜਾ ਸਕਦਾ। ਅੱਖਾਂ ਜੋ ਕਦੇ ਸੰਤੁਸ਼ਟ ਨਹੀਂ ਹੁੰਦੀਆਂ। ਉਹਨਾਂ ਨੂੰ ਵੱਖ-ਵੱਖ ਰੰਗ ਪਿਆਰੇ ਲੱਗਦੇ ਨੇ, ਜਿਨ੍ਹਾਂ ਨੂੰ ਤੱਕਣ ਤੇ ਤੱਕਦੇ ਰਹਿਣ ਦੀ ਖਾਹਿਸ਼ ਔਰਤਾਂ ਦੇ ਮਨਾਂ 'ਚ ਬਣੀ ਰਹਿੰਦੀ ਆ। ਔਰਤ ਜਦ ਵੀ ਬੋਲੇ ਜਾਂ ਲਿਖੇ, ਉਸ ਵਿੱਚੋਂ ਜਾਂ ਤਾਂ ਉਸ ਦਾ ਗੁੱਸਾ ਝਲਕਦਾ ਤੇ ਜਾਂ ਉਸ ਦੇ ਅੰਦਰਲੀ ਮੁਹੱਬਤ। ਔਰਤ ਆਪਣੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਨੂੰ ਲੁਕਾਉਣ ਦੇ ਯਤਨ ਕਰਦੀ ਆ। ਸ਼ਾਇਦ ਇਹੀ ਕਾਰਨ ਹੋਣ ਕਿ ਬਹੁਤੇ ਮਰਦ ਔਰਤਾਂ ਦੀਆਂ ਝੀਲ ਵਰਗੀਆਂ ਅੱਖਾਂ 'ਚ ਗੋਤੇ ਲਾਉਣ ਦੀ ਖੁਆਹਿਸ਼ ਪੂਰੀ ਕਰਨ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ। ਖਾਸ ਗੱਲ ਕਿ ਖਤਰਿਆਂ ਨਾਲ ਸਿੱਝਣ ਵਾਲੇ ਮਰਦ ਬਹੁਤੀਆਂ ਔਰਤਾਂ ਦੀ ਪਸੰਦ ਬਣਦੇ ਨੇ। ਇਹ ਜਜ਼ਬਾ ਸ਼ਾਇਦ ਕੁਦਰਤ ਨੇ ਸੁਰੱਖਿਆ ਦੀ ਭਾਵਨਾ ਤਹਿਤ ਔਰਤ ਅੰਦਰ ਸਮੋਇਆ ਹੋਏ, ਤਾਂ ਕਿ ਉਹ ਆਪਣੇ ਮਰਦ ਉੱਤੇ ਹਰੇਕ ਖਤਰੇ ਤੋਂ ਬਚਾਅ ਲੈਣ ਦਾ ਭਰੋਸਾ ਕਰਨ। ਆਮ ਕਰਕੇ ਔਰਤਾਂ ਦੇ ਜ਼ਖਮ ਵੀ ਵੱਡੇ ਹੁੰਦੇ ਨੇ, ਪਰ ਉਹਨਾਂ ਦਾ ਜਿਗਰਾ ਤੇ ਦਿਲ ਓਨਾ ਹੀ ਵੱਡਾ ਹੁੰਦਾ। ਬਹੁਤੀਆਂ ਔਰਤਾਂ ਮਨ ਦੇ ਦਰਦ ਨੂੰ ਬਿਨਾਂ ਜ਼ਬਾਨ ਤੇ ਲਿਆਇਆਂ ਸਾਰੀ ਉਮਰ ਸਹਿਣ ਕਰ ਲੈਂਦੀਆਂ।
ਉਸ ਤੋਂ ਬਾਅਦ ਮੇਰੀ ਜ਼ਿੰਦਗੀ ਨੇ ਲੰਮਾ ਸਫ਼ਰ ਤੈਅ ਕਰ ਲਿਆ ਏ। ਕਿੰਨੇ ਹੀ ਸਾਲ ਚੜ੍ਹਦੇ ਤੇ ਲੰਘਦੇ ਗਏ, ਪਰ ਔਰਤਾਂ ਦੀ ਜ਼ਿੰਦਗੀ ਬਾਰੇ ਬਣਿਆ ਮੇਰੇ ਵਿਚਾਰ 'ਚ ਕੋਈ ਤਬਦੀਲੀ ਨਹੀਂ ਆਈ। ਕਮਲੀਏ, ਕਿਹੜੀਆਂ ਫਿਲਾਸਫੀਆਂ 'ਚ ਪੈ ਕੇ ਰਾਹੋਂ ਭਟਕ ਗਈ। ਤੂੰ ਤੇ ਮਨ ਦੇ ਸਵਾਲ ਸਮਾਜ ਮੂਹਰੇ ਧਰ ਰਹੀ ਸੀ। ਮੇਰਾ ਮਨ ਹੁੱਜਾਂ ਮਾਰ ਕੇ ਮੈਨੂੰ ਵਾਪਸ ਮੋੜਦਾ ਤੇ ਮੈਂ ਆਪਣੇ ਆਪ 'ਚ ਆ ਕੇ ਅਗਲੇ ਵਰਕੇ ਕਾਲੇ ਕਰਨ ਲੱਗਦੀ ਹਾਂ। ਲੰਘਦੇ ਦਿਨਾਂ ਦੇ ਨਾਲ ਮੈਨੂੰ ਆਪਣੇ ਵੱਡੇ ਹੋ ਰਹੇ ਬੱਚਿਆਂ ਦੇ ਭਵਿੱਖ ਸਤਾਉਣ ਲੱਗੇ। ਨੋਟਾਂ ਦੀ ਖਿੱਚ ਮੈਨੂੰ ਪ੍ਰਭਾਵਿਤ ਕਰਨ ਲੱਗੀ। ਛੱਲੇ ਮੁੰਦੀਆਂ ਦੇ ਤੋਹਫੇ ਵਧਣ ਲੱਗੇ। ਲੱਥਾ ਹੋਇਆ ਝਾਕਾ ਪਸਾਰਾ ਕਰਨ ਲੱਗਾ। ਮਰਦਾਂ ਦੇ ਘਰ ਉਜਾੜੇ 'ਚ ਭਾਈਵਾਲ ਹੋਣ ਦੇ ਖਿਆਲਾਂ ਦੀ ਪਰਵਾਹ ਵਿਸਰਨ ਲੱਗੀ। ਇੰਜ ਦਿਨ, ਮਹੀਨੇ ਤੇ ਸਾਲ ਲੰਘਦੇ ਗਏ। ਟੁੱਟੇ ਜਿਹੇ ਸਕੂਟਰ ਤੋਂ ਮੈਂ ਕਾਰ ਤੱਕ ਪਹੁੰਚ ਗਈ। ਉਹਨਾਂ ਦੇ ਵਿੱਚੋਂ ਹੀ ਮੈਨੂੰ ਵਿਦੇਸ਼ ਸੈਟਲ ਬਜ਼ੁਰਗ ਮਿਲ ਗਿਆ। ਵਾਕਫੀ ਤਾਂ ਉਸਦੇ ਠਰਕਪੁਣੇ ਨੇ ਕਰਾਈ, ਪਰ ਵਿਦੇਸ਼ 'ਚ ਪੱਕਾ ਹੋਣ ਕਰਕੇ ਮੈਂ ਉਸਦੇ ਨੇੜੇ ਹੁੰਦੀ ਗਈ ਤੇ ਥੋੜ੍ਹੇ ਮਹੀਨਿਆਂ ਬਾਅਦ ਵਿਧਵਾ ਤੋਂ ਸੁਹਾਗਣ ਬਣ ਗਈ। ਸ਼ੁਰੂ ਸ਼ੁਰੂ 'ਚ ਕੁਝ ਔਖਿਆਈਆਂ ਝੱਲੀਆਂ, ਪਰ ਰੱਬ ਸਾਥ ਦੇਣ ਲੱਗ ਪਿਆ। ਇਹ ਬੰਦਾ ਹੋਰ ਮਰਦਾਂ ਤੋਂ ਵੱਖਰਾ ਸਾਬਤ ਹੋਇਆ ਤੇ ਮੈਨੂੰ ਬੱਚਿਆਂ ਸਮੇਤ ਅਪਣਾ ਕੇ ਵਿਦੇਸ਼ ਲੈ ਆਇਆ। ਆਪਣੇ ਉੱਤੇ ਲੱਗੇ ਹੋਏ ਕਾਲੇ ਧੱਬਿਆਂ ਵਾਲਾ ਲਿਬਾਸ ਮੈਂ ਦਿੱਲੀ ਵਾਲੇ ਹਵਾਈ ਅੱਡੇ ਉੱਤੇ ਜਹਾਜ਼ ਚੜ੍ਹਨ ਤੋਂ ਪਹਿਲਾਂ ਵਗਾ ਮਾਰਿਆ ਸੀ। ਵਿਦੇਸ਼ ਦੇ ਵਾਤਾਵਰਣ 'ਚ ਵਿਚਰਦਿਆਂ ਜ਼ਿੰਦਗੀ ਦੇ ਕਾਲੇ ਧੱਬੇ ਮੇਰੀ ਚੇਤੰਨ ਯਾਦ 'ਚ ਵਿਸਰ ਕੇ ਚੇਤਿਆਂ ਦੀ ਰੱਦੀ ਵਾਲੀ ਟੋਕਰੀ 'ਚ ਪੈਂਦੇ ਗਏ। ਜ਼ਿੰਦਗੀ ਫਿਰ ਤੋਂ ਲੀਹੇ ਪੈ ਗਈ। ਇੰਡੀਆ ਦੇ ਸਾਰੇ ਰਿਸ਼ਤੇ ਨਾਤੇ ਭੁਲਾ ਕੇ ਜ਼ਿੰਦਗੀ ਨੂੰ ਮੁੱਢ ਤੋਂ ਸ਼ੁਰੂ ਕਰ ਲਿਆ। ਮੈਨੂੰ ਲੋਕਾਂ ਸਾਹਮਣੇ ਅੱਖ ਚੱਕ ਕੇ ਜਿਉਣਾ ਆ ਗਿਆ ਹੈ। ਸਾਲ ਚੜ੍ਹਦੇ ਤੇ ਲੰਘਦੇ ਜਾ ਰਹੇ ਨੇ। ਬੱਚੇ ਸੈਟਲ ਹੋ ਗਏ, ਪਰ ਪਤਾ ਨਹੀਂ ਕਿਉਂ ਕਦੇ-ਕਦੇ ਮੈਂ ਆਪਣੇ ਆਪ ਨੂੰ ਟੋਭੇ 'ਚੋਂ ਖਿੜੇ ਕਮਲ ਵਾਂਗ ਮਹਿਸੂਸ ਕਰਨ ਲੱਗ ਜਾਂਦੀ ਹਾਂ। ਉਹ ਟੋਭਾ ਜਿਸ 'ਚ ਵੜੇ ਮਰਦਾਂ ਨੂੰ ਲੱਗੇ ਸੈਂਕੜੇ ਦਾਗ ਧੁੱਪ ਜਾਂਦੇ ਨੇ, ਪਰ ਔਰਤਾਂ ਉੱਤੇ ਪਿਆ ਇੱਕ ਛਿੱਟਾ ਤਾਂ ਉਮਰ ਉਸ ਦਾ ਪਿੱਛਾ ਨਹੀਂ ਛੱਡਦਾ। ਉਹ ਟੋਭਾ ਜਿਸ ਵਿਚਲੇ ਸਾਰੇ ਜੀਵ ਇਸ ਦਾਅ 'ਤੇ ਰਹਿੰਦੇ ਨੇ ਕਿ ਕਮਜ਼ੋਰ ਨੂੰ ਕਿਵੇਂ ਆਪਣੇ ਜਾਲ 'ਚ ਫਸਾ ਕੇ ਹਜ਼ਮ ਕੀਤਾ ਜਾਏ। ਪਰ ਅਗਲੇ ਪਲ ਮੈਨੂੰ ਲੱਗਦਾ ਜਿਵੇਂ ਮੈਂ ਗੰਦੇ ਟੋਭੇ ਦੇ ਵਿੱਚੋਂ ਦੀ ਆਪਣਾ ਰਾਹ ਬਣਾਉਂਦੀ ਹੋਈ ਲੰਮੀ ਵਾਟ ਤੈਅ ਕਰਕੇ ਟੀਸੀ ਉੱਤੇ ਪਹੁੰਚ ਗਈ ਹੋਵਾਂ। ਲੱਗ ਰਿਹਾ ਜਿਵੇਂ ਮੇਰੀ ਸੁਰਤ ਪਰਤਣ ਲੱਗ ਪਈ ਆ। ਮਨ ਦੀਆਂ ਤਹਿਆਂ 'ਚ ਬੈਠਿਆ ਮਰਦ ਕਹਿ ਰਿਹਾ ਕਿ ਕਿਉਂ ਤੂੰ ਆਪਣੇ ਅਤੀਤ ਦੇ ਸੱਚ ਨੂੰ ਕਾਗਜ਼ ਉੱਤੇ ਉੱਕਰ ਦਿੱਤਾ। ਪਰ ਉਸੇ ਮਨ ਦੀ ਅਗਲੀ ਤਹਿ 'ਚੋਂ ਖੂੰਡੇ ਵਾਲੀ ਔਰਤ ਉੱਠ ਖੜ੍ਹੀ ਹੋਈ ਹੈ। ਮੈਨੂੰ ਹੌਸਲਾ ਦੇਣ ਦੇ ਨਾਲ-ਨਾਲ ਤਾੜਨਾ ਕਰ ਰਹੀ ਆ, ਵੇਖੀਂ, ਸੱਚ ਨੂੰ ਲੁਕੋ ਨਾ ਦੇਵੀਂ। ਤੇਰਾ ਸੱਚ ਪਤਾ ਨਹੀਂ ਉਸ ਟੋਭੇ ਵਿਚਲੀਆਂ ਕਿੰਨੀਆਂ ਹੋਰਾਂ ਨੂੰ ਕਮਲ ਬਣਾ ਕੇ ਖਿੜਨ ਲਈ ਪ੍ਰੇਰਿਤ ਕਰੇਗਾ। ਕਿੰਨੇ ਆਪਣਿਆਂ ਨੂੰ ਮੰਦੀ ਨਜ਼ਰ ਭਰਨ ਤੋਂ ਪਹਿਲਾਂ ਉਹਨਾਂ ਦੇ ਸਿਰ ਉੱਤੇ ਡਾਂਗ ਉਲਾਰ ਕੇ ਖੜ੍ਹੇਗਾ।
ਤੇਰੀਆਂ ਇਹ ਸਤਰਾਂ ਬੇਸ਼ੱਕ ਇਨਕਲਾਬ ਨਾ ਵੀ ਬਣ ਸਕਣ, ਪਰ ਉਸ ਚਿੜੀ ਵਾਲੀ ਮਿਸਾਲ ਜ਼ਰੂਰ ਬਣਨਗੀਆਂ ਜੋ ਜੰਗਲ ਨੂੰ ਲੱਗੀ ਅੱਗ ਵੱਲ ਵੇਖ ਕੇ ਹਊ ਪਰੇ ਕਰਨ ਦੀ ਥਾਂ ਆਪਣੀ ਚੁੰਝ 'ਚ ਪਾਣੀ ਦੇ ਤੁਪਕੇ ਲਿਆ ਕੇ ਅੱਗ ਬੁਝਾਉਣ ਲੱਗ ਪਈ ਸੀ। ਤੇ ਆਖਰ ਮੇਰਾ ਮਨ ਤਕੜਾ ਹੋ ਕੇ ਫੈਸਲਾ ਕਰਦਾ, ਮੈਂ ਆਪਣੀ ਜ਼ਿੰਦਗੀ ਦੇ ਵਰਕੇ ਰੁਲਣ ਨਹੀਂ ਦਿਆਂਗੀ। ਸੋ ਤੁਹਾਡੀ ਸੋਚ ਇਸ ਟੋਭੇ ਵਿਚਲੇ ਪੈਂਡੇ ਬਾਰੇ ਕੀ ਕਹਿੰਦੀ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਵੀ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਜਲਦੀ ਨਾਲ ਸਬਸਕ੍ਰਾਈਬ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਉਹ ਵੀ ਬਹੁਤ ਪਸੰਦ ਆਉਣਗੀਆਂ। ਜੇਕਰ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਜ਼ਰੂਰ ਕਰ ਲਵੋ। ਇਸੇ ਤਰ੍ਹਾਂ ਦੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।